ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ। ਸੋ ਜਿੱਦਾਂ ਕਿ ਤੁਸੀਂ ਮੇਰੀ ਪਿਛਲੀ ਵੀਡੀਓ ਦੇਖੀ ਹੋਣੀ ਆ, ਜੇ ਕਿਸੇ ਨੇ ਨਹੀਂ ਦੇਖੀ ਤਾਂ ਜਰੂਰ ਦੇਖਿਓ। ਉਹਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਤੁਸੀਂ ਆਪਣੀ ਫੈਮਿਲੀ ਨੂੰ ਰੋਮਾਨੀਆ ਦੇ ਵਿੱਚ ਕਿੱਦਾਂ ਬੁਲਾ ਸਕਦੇ ਆ। ਬਹੁਤ ਸਾਰਾ ਪਿਆਰ ਦਿੱਤਾ ਤੁਸੀਂ ਉਸ ਵੀਡੀਓ ਨੂੰ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਦੇ ਹਾਂ ਰਿਗਾਰਡਿੰਗ ਟੂ ਇੰਡੀਆ ਦੇ ਪ੍ਰੋਸੈਸ ਬਾਰੇ, ਵੀ ਇੰਡੀਆ ਦੇ ਵਿੱਚ ਕੀ ਕੀ ਪ੍ਰੋਸੈਸ ਆ, ਨੈਕਸਟ ਸਟੈਪ ਤੁਹਾਡਾ ਕੀ ਆ ਇੰਡੀਆ ਦੇ ਵਿੱਚ। ਸੋ ਉਦਣ ਆਪਾਂ ਵੀਡੀਓ the and ਕੀਤਾ ਸੀ ਅਪਰੂਵਲ ਤੇ, ਹੁਣ ਆਪਾਂ ਉੱਥੋਂ ਹੀ ਸਟਾਰਟ ਕਰਦੇ ਹਾਂ। ਸੋ ਜਦੋਂ ਤੁਹਾਨੂੰ ਅਪਰੂਵਲ ਮਿਲ ਜਾਂਦੀ ਆ ਇਮੀਗ੍ਰੇਸ਼ਨ ਤੋਂ, ਆਹ ਉਦਣ ਵੀ ਮੈਂ ਤੁਹਾਨੂੰ ਦਿਖਾਈ ਸੀ, ਹੁਣ ਤੁਸੀਂ ਫੇਰ ਦੇਖ ਲਓ ਵੀ ਆਹ ਅਪਰੂਵਲ ਜਦੋਂ ਤੁਹਾਨੂੰ ਮਿਲ ਜਾਂਦੀ ਆ, ਉਸ ਤੋਂ ਅਗਲਾ ਪ੍ਰੋਸੈਸ ਇੰਡੀਆ ਦੇ ਵਿੱਚ ਕੀ ਆ, ਕਿਉਂਕਿ ਇੱਥੋਂ ਫਿਨਿਸ਼ ਹੋ ਜਾਂਦਾ ਇੰਨਾ ਸਾਰਾ ਪ੍ਰੋਸੈਸ। ਜੋ ਆਪਣਾ ਕੰਮ ਇੱਥੇ ਰੋਮਾਨੀਆ ਦੇ ਵਿੱਚ ਸੀਗਾ ਉਹ ਆਪਾਂ ਇੱਥੇ ਫਿਨਿਸ਼ ਕਰਤਾ, ਆਪਣਾ ਅਪਰੂਵਲ ਤੱਕ ਹੀ ਹੁੰਦਾ ਕੰਮ। ਓਕੇ, ਸੋ ਹੁਣ ਇਹ ਸਾਰੇ ਡਾਕੂਮੈਂਟ ਆਪਾਂ ਇੰਡੀਆ ਪੋਸਟ ਕਰਨੇ ਆ। ਜਿਹੜੇ ਡਾਕੂਮੈਂਟ ਤੁਸੀਂ ਇੰਡੀਆ ਪੋਸਟ ਕਰਨੇ ਆ ਉਹੀ ਮੈਂ ਤੁਹਾਨੂੰ ਦੱਸਦਾ ਆ, ਤੇ ਪੋਸਟ ਕਿੱਦਾਂ ਕਰਨੇ ਆ ਉਹ ਵੀ ਤੁਹਾਨੂੰ ਮੈਂ ਦੱਸ ਦਿੰਦਾ। ਜੋ ਸਭ ਤੋਂ ਪਹਿਲਾਂ ਜਿਹੜੇ ਆਪਾਂ ਨੂੰ ਡਾਕੂਮੈਂਟ ਆਪਾਂ ਓਰੀਜਨਲ ਜਿਹੜੇ ਭੇਜਣੇ ਇੰਡੀਆ ਦੇ, ਪਹਿਲਾਂ ਆਪਾਂ ਉਸ ਬਾਰੇ ਗੱਲ ਕਰ ਲੈਂਦੇ ਆ। ਉਹ ਭੇਜਣੇ ਆ ਜਿਹੜੀ ਓਰੀਜਨਲ ਤੁਹਾਨੂੰ ਅਪਰੂਵਲ ਮਿਲੀ ਹੁੰਦੀ ਆ ਇਮੀਗ੍ਰੇਸ਼ਨ ਤੋਂ, ਉਹ ਭੇਜਣੀ ਆ, ਪਲੱਸ ਨਾਲ ਉਹਦੇ ਮੈਰਿਜ ਸਰਟੀਫਿਕੇਟ ਜਿਹੜਾ ਆਪਾਂ ਇੰਡੀਆ ਤੋਂ ਲੈ ਕੇ ਆਏ ਹੁੰਦੇ ਆ ਅਪੋਸਟਲ ਹੋਇਆ, ਉਹ ਭੇਜਣਾ ਹੁੰਦਾ ਆ। ਉਸ ਤੋਂ ਬਾਅਦ ਤੁਸੀਂ ਡੈਕਲੇਰੇਸ਼ਨ ਜਿਹੜੀ ਇੱਕ ਬਣਾਈ ਹੁੰਦੀ ਆ ਉਹ ਜ਼ਰੂਰ ਭੇਜਣੀ ਆ, ਤੇ ਇੱਕ ਨਾਲ ਭੇਜਣੀ ਆ ਬੈਂਕ ਸਟੇਟਮੈਂਟ। ਇਹ ਚਾਰ ਡਾਕੂਮੈਂਟਸ ਆ ਜਿਹੜੇ ਤੁਸੀਂ ਇੰਡੀਆ ਪੋਸਟ ਕਰਨੇ ਆ। ਹੁਣ ਪੋਸਟ ਕਰਨ ਦੇ ਦੋ ਤਿੰਨ ਤਰੀਕੇ ਹੈਗੇ ਆ, ਉਹਦੇ ਵਿੱਚ ਚੀਪ ਵੀ ਹੈਗੇ ਆ ਤੇ ਐਕਸਪੈਂਸਿਵ ਵੀ ਹੈਗੇ ਆ। ਐਕਸਪੈਂਸਿਵ ਡੀ ਐਚ ਐਲ ਦੇ ਥਰੂ ਆ, ਉਹਦਾ ਆਲਮੋਸਟ ਛੇ ਸੌ ਲਈ ਮੇਰਾ ਲੱਗ ਚੁੱਕਾ ਸੀਗਾ। ਤੇ ਜਿਹੜਾ ਰੋਮਾਨੀਅਨ ਪੋਸਟ ਆ ਉਹ ਥੋੜਾ ਚੀਪ ਤਾਂ ਹੈਗਾ ਆ, ਪਰ ਉਹਦੇ ਵਿੱਚ ਟਾਈਮ ਜ਼ਿਆਦਾ ਲੱਗਦਾ ਆ। ਤੇ ਜਾਂ ਫਿਰ ਤੁਸੀਂ ਕੋਈ ਮੁੰਡਾ ਇੰਡੀਆ ਤੁਹਾਡੇ ਫਰੈਂਡ ਸਰਕਲ ਦੇ ਵਿੱਚੋਂ ਜਾਂ ਨੋਨ ਦੇ ਵਿੱਚੋਂ ਜਾਂਦਾ ਆ, ਤੁਸੀਂ ਉਹਦੇ ਹੱਥ ਭੇਜ ਸਕਦੇ ਆ। ਮੇਰੀ ਤੁਹਾਨੂੰ ਸਲਾਹ ਇਹ ਆ ਤੁਸੀਂ ਡੀ ਐਚ ਐਲ ਕਰੋ, ਇੱਕ ਤਾਂ ਸੇਫ, ਦੂਜਾ ਫਾਸਟ। ਸੇਫ ਤੇ ਫਾਸਟ ਮੈਂ ਇਸ ਕਰਕੇ ਕਹਿੰਦਾ, ਜਿਹੜਾ ਸੇਫ ਇਸ ਕਰਕੇ ਕਹਿੰਦਾ ਕਿਉਂਕਿ ਇਹ ਪੇਪਰ ਦੇ ਪਿੱਛੇ ਆਪਾਂ ਬਹੁਤ ਸਾਰੀ ਮਿਹਨਤ ਕੀਤੀ ਆ, ਇਹ ਆਪਾਂ ਨੂੰ ਸੇਫ ਚਾਹੀਦਾ ਪੇਪਰ। ਤੇ ਫਾਸਟ ਇਸ ਕਰਕੇ ਕਹਿੰਦਾ ਕਿਉਂਕਿ ਇਹ ਸੱਠ ਦਿਨ ਵਾਸਤੇ ਵੈਲਿਡ ਹੁੰਦਾ। ਇਹ ਬਹੁਤ ਸਾਰੀ ਕਨਫਿਊਜ਼ਨ ਰਹਿੰਦੀ ਆ, ਕੋਈ ਕਹਿ ਦਿੰਦਾ ਨੱਬੇ ਦਿਨ ਵਾਸਤੇ ਵੈਲਿਡ ਆ, ਜਾਂ ਕਹਿ ਦਿੰਦੇ ਆ ਵੀ ਅਲੱਗ-ਅਲੱਗ ਮਿੱਥ ਆ ਸਾਰਿਆਂ ਦੀ, ਪਰ ਇਹ ਜਿਹੜਾ ਪੇਪਰ ਆ ਉਹ ਸੱਠ ਦਿਨ ਵਾਸਤੇ ਵੈਲਿਡ ਹੁੰਦਾ ਆ, ਜਿਹੜੀ ਅਪਰੂਵਲ ਆਪਾਂ ਨੂੰ ਇਮੀਗ੍ਰੇਸ਼ਨ ਦਿੰਦੀ ਆ। ਇਹ ਸੱਠ ਦਿਨ ਦੇ ਵਿੱਚ ਵਿੱਚ ਆਪਾਂ ਪੇਪਰ ਪੂਰੇ ਕਰਕੇ ਅੰਬੈਸੀ, ਇੰਡੀਅਨ ਅੰਬੈਸੀ ਦਿੱਲੀ ਤੋਂ ਆਪਾਂ ਜਿਹੜੀ ਆ ਅਪਾਇੰਟਮੈਂਟ ਲੈਣੀ ਹੁੰਦੀ ਆ। ਤਾਂ ਮੈਂ ਤੁਹਾਨੂੰ ਕਹਿੰਦਾ ਵੀ ਤੁਸੀਂ ਜੇ ਡੀ ਐਚ ਐਲ ਭੇਜੋਗੇ ਇਹ ਥੋੜੇ ਜਲਦੀ ਪਹੁੰਚ ਜੂਗੇ, ਥੋੜਾ ਤੁਹਾਡਾ ਪ੍ਰੋਸੈਸ ਜਿਹੜਾ ਆ ਉੱਥੇ ਛੇਤੀ ਹੋ ਜਾਊਗਾ ਤਾਂ ਕਿ ਪੇਪਰ ਐਕਸਪਾਇਰ ਨਾ ਹੋਵੇ। ਹੁਣ ਇੱਕ ਜਿਹੜੀ ਸਭ ਤੋਂ ਵੱਡੀ ਗੱਲ ਮੈਂ ਤੁਹਾਡੇ ਨਾਲ ਕਰਨਾ ਚਾਹੁੰਦਾ ਹਾਂ, ਮੈਂ ਉੱਥੇ ਜੋ ਮਿਸਟੇਕ ਕੀਤੀ ਸੀਗੀ ਮੈਂ ਤੁਹਾਡੇ ਨਾਲ ਸਾਰੀ ਸ਼ੇਅਰ ਕਰੂੰਗਾ ਤਾਂ ਕਿ ਤੁਸੀਂ ਨਾ ਕਰਿਓ। ਮਿਸਟੇਕ ਇਹ ਹੋਈ ਸੀਗੀ ਵੀ ਜਦੋਂ ਮੈਨੂੰ ਅਪਰੂਵਲ ਇੱਥੋਂ ਪਾਸ ਹੋ ਗਈ ਸੀ, ਮੈਂ ਆਪਣੀ ਵਾਈਫ ਨੂੰ ਕਹਿਤਾ ਸੀਗਾ, ਇਨਫੋਰਮ ਕਰਤਾ ਸੀ ਵੀ ਤੁਸੀਂ ਪੀ ਸੀ ਸੀ ਅਪਲਾਈ ਕਰ ਦਿਓ।
ਉਹਨਾਂ ਨੇ ਪੀ ਸੀ ਸੀ ਅਪਲਾਈ ਕਰ ਦਿੱਤੀ ਤੇ ਜਦੋਂ ਪੀ ਸੀ ਸੀ ਅਪਲਾਈ ਕਰ ਦਿੱਤੀ, ਉੱਥੇ ਜਦੋਂ ਆਪਾਂ ਪੀ ਸੀ ਸੀ ਅਪਲਾਈ ਕਰਦੇ ਹਾਂ, ਉਹ ਕਹਿੰਦੇ ਵੀ ਤੁਸੀਂ ਕਿਸ ਬੇਸ ਤੇ ਕਰਨੀ ਆ, ਕਾਹਦੇ ਲਈ ਤੁਹਾਨੂੰ ਚਾਹੀਦੀ ਆ ਪੀ ਸੀ ਸੀ। ਤੇ ਇਹਨਾਂ ਨੇ ਦੱਸਿਆ ਸੀ ਮੇਰੇ ਹਸਬੈਂਡ ਨੇ ਉੱਧਰੋਂ ਅਪਰੂਵਲ ਭੇਜਣੀ ਆ ਤੇ ਮੈਂ ਇਸ ਵਾਸਤੇ ਫੋਰਨ ਜਾਣ ਵਾਸਤੇ ਮੈਂ ਪੀ ਸੀ ਸੀ ਚਾਹੀਦੀ ਆ। ਉਹਨਾਂ ਨੇ ਅਪਲਾਈ ਕਰ ਦਿੱਤੀ ਤੇ ਜਦੋਂ ਥੋੜ੍ਹੇ ਦਿਨ ਬਾਅਦ ਜਦੋਂ ਆਪਾਂ ਨੂੰ ਅਪਾਇੰਟਮੈਂਟ ਮਿਲ ਗਈ ਸੀਗੀ, ਪੁਲਿਸ ਜਦੋਂ ਵੈਰੀਫਾਈ ਕਰਦੀ ਆ, ਤੇ ਜਦੋਂ ਇਹ ਪੁਲਿਸ ਕੋਲ ਗਏ ਵੈਰੀਫਾਈ ਕਰਾਉਣ, ਉੱਥੇ ਆਪਾਂ ਨੂੰ ਨਾਲ ਤੇ ਇੱਕ ਤਾਂ ਘਰ ਦਾ ਮੈਂਬਰ ਚਾਹੀਦਾ ਹੁੰਦਾ ਆ ਤੇ ਦੂਜਾ ਪਿੰਡ ਦਾ ਸਰਪੰਚ ਚਾਹੀਦਾ ਹੁੰਦਾ ਆ। ਜਿਹੜੇ ਪਿੰਡਾਂ ਦੇ ਵਿੱਚ ਆ ਉਹਨਾਂ ਦੇ ਸਰਪੰਚ ਚੱਲ ਜਾਂਦੇ, ਜਿਹੜੇ ਸ਼ਹਿਰਾਂ ਦੇ ਵਿੱਚ ਆ ਉਹਨਾਂ ਦੇ ਐਮ ਸੀ ਵਗੈਰਾ ਜਿੱਦਾਂ ਹੁੰਦੇ ਆ ਉਹ ਨਾਲ ਜਾਂਦੇ ਆ। ਠੀਕ ਆ ਜੀ, ਇਹ ਦੋ ਬੰਦੇ ਤੁਸੀਂ ਲੈ ਕੇ ਜਾਣੇ ਆ। ਤੇ ਜਦੋਂ ਫਿਰ ਇਹ ਗਏ ਸੀਗੇ ਉਹਨਾਂ ਨੂੰ ਲੈ ਕੇ, ਤੇ ਪੁਲਿਸ ਵਾਲਿਆਂ ਨੇ ਇਹਨਾਂ ਨੂੰ ਕੁਐਸਚਨ ਪੁੱਟ ਕੀਤਾ ਵੀ ਤੁਸੀਂ ਜਿਹੜੀ ਰਿਕੁਐਸਟ ਆ ਉਹ ਫੋਰਨ ਵਾਸਤੇ ਕੀਤੀ ਆ ਤੇ ਪਰ ਤੁਹਾਡੇ ਪਾਸਪੋਰਟ ਤੇ ਤੁਹਾਡੇ ਫਾਦਰ ਦਾ ਨਾਮ ਆ ਤੇ ਅਪਰੂਵਲ ਤੁਹਾਨੂੰ ਤੁਹਾਡੇ ਹਸਬੈਂਡ ਨੇ ਭੇਜੀ ਆ, ਵੀ ਸੌਰੀ ਅਸੀਂ ਇਹ ਜਿਹੜੀ ਪੀ ਸੀ ਸੀ ਤੁਹਾਨੂੰ ਨਹੀਂ ਦੇ ਸਕਦੇ। ਫਿਰ ਅਸੀਂ ਉਹਨਾਂ ਨੂੰ ਪੁੱਛਿਆ ਵੀ ਇਹਦਾ ਕੀ ਹੱਲ ਹੋ ਸਕਦਾ ਆ। ਹੱਲ ਉਹਨਾਂ ਨੇ ਇਹ ਦੱਸਿਆ, ਉਹ ਕਹਿੰਦੇ ਵੀ ਤੁਹਾਨੂੰ ਪਾਸਪੋਰਟ ਰੀਨਿਊ ਕਰਾਉਣਾ ਪੈਣਾ, ਉਹਦੇ ਤੇ ਐਡਰੈਸ ਚੇਂਜ ਕਰਾਉਣਾ ਪੈਣਾ, ਆਪਣੇ ਹਸਬੈਂਡ ਦਾ ਨਾਮ ਚੜਾਉਣਾ ਪੈਣਾ ਪਾਸਪੋਰਟ ਤੇ। ਫਿਰ ਉਸ ਤੋਂ ਬਾਅਦ ਅਸੀਂ ਪਾਸਪੋਰਟ ਦੀ ਸਭ ਤੋਂ ਪਹਿਲਾਂ ਪਾਸਪੋਰਟ ਦੀ ਅਪਾਇੰਟਮੈਂਟ ਲਈ, ਪਾਸਪੋਰਟ ਰੀਨਿਊ ਕਰਾਇਆ ਤੇ ਫਿਰ ਉਸ ਤੋਂ ਬਾਅਦ ਫਿਰ ਦੁਬਾਰਾ ਪੀ ਸੀ ਸੀ ਅਪਲਾਈ ਕੀਤੀ, ਫਿਰ ਪੁਲਿਸ ਕਲੀਅਰੈਂਸ ਕਰਾਈ। ਸਾਰਾ ਕੁਛ ਇੱਦਾਂ ਕਰਦੇ ਕਰਾਉਂਦੇ ਸਾਨੂੰ ਮਹੀਨਾ ਲੱਗ ਗਿਆ, ਕਿਉਂਕਿ ਪਾਸਪੋਰਟ ਵੀ ਤੁਹਾਡੇ ਪੱਚੀ ਤੋਂ ਤੀਹ ਦਿਨ ਲੈ ਲੈਂਦਾ ਆ, ਫਿਰ ਦਸ ਪੰਦਰਾਂ ਦਿਨ ਜਿਹੜੀ ਉਹ ਪੀ ਸੀ ਸੀ ਨੇ ਲੈ ਲਏ ਸੀਗੇ, ਤਾਂ ਮੇਰਾ ਇਹ ਪ੍ਰੋਸੈਸ ਥੋੜ੍ਹਾ ਲੇਟ ਹੋ ਗਿਆ ਸੀਗਾ ਤੇ ਪੇਪਰ ਜਿਹੜਾ ਸੀਗਾ ਫਿਰ ਇਹ ਥੋੜ੍ਹੇ ਦਿਨਾਂ ਵਾਸਤੇ ਵੈਲਿਡ ਰਹਿ ਗਿਆ ਸੀ। ਚਲੋ ਵਾਹਿਗੁਰੂ ਨੇ ਕਿਰਪਾ ਕੀਤੀ ਤੇ ਆਪਣਾ ਇੰਨੇ ਕੁ ਟਾਈਮ ਦੇ ਵਿੱਚ ਸਾਰਾ ਸੋਲਵ ਹੋ ਗਈ ਸੀ ਪ੍ਰੋਬਲਮ। ਮੈਂ ਤਾਂ ਨਾ ਤਾਂ ਡਿਸਕਸ ਕਰਦਾ ਪਿਆ ਤਾਂ ਕਿ ਜੋ ਮੈਂ ਮਿਸਟੇਕ ਕੀਤੀ ਉਹ ਤੁਸੀਂ ਨਾ ਕਰਿਓ। ਸਭ ਤੋਂ ਪਹਿਲਾਂ ਜਿਨ੍ਹਾਂ ਦੇ ਤਾਂ ਵਾਈਫ ਦੇ ਪਾਸਪੋਰਟ ਹੈਗੇ ਆ ਆਲਰੇਡੀ, ਹਸਬੈਂਡ ਦਾ ਨਾਮ ਚੜ੍ਹਿਆ, ਵੈਲ ਐਂਡ ਗੁੱਡ ਆ, ਠੀਕ ਆ। ਜਿਨ੍ਹਾਂ ਦੇ ਨਹੀਂ, ਉਹ ਸਭ ਤੋਂ ਪਹਿਲਾਂ ਪ੍ਰੋਸੈਸ ਸ਼ੁਰੂ ਕਰਨ ਤੋਂ ਪਹਿਲਾਂ ਉਹਨਾਂ ਨੂੰ ਰੀਨਿਊ ਕਰਾਓ ਤੇ ਫਿਰ ਇਹ ਸਾਰਾ ਪ੍ਰੋਸੈਸ ਸ਼ੁਰੂ ਕਰੋ, ਠੀਕ ਹੈ ਜੀ। ਸੋ ਉਸ ਤੋਂ ਬਾਅਦ ਜਦੋਂ ਆਪਾਂ ਉੱਥੇ ਸਾਰੇ ਡਾਕੂਮੈਂਟ ਭੇਜ ਦਿੰਦੇ ਆ, ਉਹ ਮੈਂ ਤੁਹਾਨੂੰ ਡਾਕੂਮੈਂਟ ਦੱਸਦਾ ਆ ਨਾਲ ਨਾਲ ਕੀ ਕੀ ਹੁੰਦੇ ਆ। ਤੁਸੀਂ ਵੀਡੀਓ ਸਾਰੀ ਦੇਖੀ ਚੱਲੋ, ਆਪਣੇ ਪੈਨ ਕਾਪੀ ਕੋਲ ਰੱਖੋ ਤੇ ਤੁਸੀਂ ਨੋਟ ਕਰੀ ਚੱਲੋ ਤਾਂ ਕਿ ਤੁਹਾਨੂੰ ਸਾਰਾ ਪਤਾ ਹੋਵੇ। ਤੇ ਹਾਂ, ਇਹ ਮੈਂ ਬਾਰ-ਬਾਰ ਇਸ ਕਰਕੇ ਕਹਿ ਰਿਹਾ ਹਾਂ ਵੀ ਇਸ ਗੱਲ ਦਾ ਖਿਆਲ ਰੱਖਿਓ, ਕਿਉਂਕਿ ਇਹਦੇ ਵਿੱਚ ਪੇਪਰ ਪੂਰੇ ਕਰਨ 'ਚ ਹੀ ਮੈਨੂੰ ਮਹੀਨਾ ਲੱਗ ਗਿਆ ਸੀਗਾ ਤੇ ਪਿੱਛੇ ਰਹਿ ਗਿਆ ਮਹੀਨਾ ਉਹਦਾ ਐਮਬੈਸੀ ਦੇ ਵਿੱਚੋਂ। ਤੇ ਤੁਹਾਨੂੰ ਹੁਣ ਪਤਾ ਐਮਬੈਸੀ ਦੇ ਵਿੱਚ ਕਿੱਦਾਂ ਰਸ਼ ਹੁੰਦਾ ਆ ਉੱਥੇ, ਤੇ ਆਪਾਂ ਨੂੰ ਅਪਾਇੰਟਮੈਂਟ ਜਿਹੜੀ ਬਹੁਤ ਲੇਟ ਮਿਲਦੀ ਆ। ਤੇ ਉਹ ਵੀ ਮੈਂ ਤੁਹਾਨੂੰ ਦੱਸਦਾ ਵੀ ਅਪਾਇੰਟਮੈਂਟ ਕਿੰਨੀ ਦੇਰ ਬਾਅਦ ਮਿਲ ਜਾਂਦੀ ਆ, ਵਰਕ ਪਰਮਿਟ ਵਾਲਿਆਂ ਨੂੰ ਕਿੰਨੀ ਦੇਰ ਬਾਅਦ ਮਿਲ ਜਾਂਦੀ ਆ ਤੇ ਫੈਮਿਲੀ ਵੀਜ਼ੇ ਵਾਲਿਆਂ ਨੂੰ ਕਿੰਨੀ ਦੇਰ ਬਾਅਦ ਮਿਲ ਜਾਂਦੀ ਆ। ਇਹ ਡਿਫਰੈਂਟ ਦੋਨਾਂ ਦੀਆਂ ਤਰੀਕਾਂ ਹੁੰਦੀਆਂ ਤੇ ਉਹ ਚਲੋ ਮੈਂ ਤੁਹਾਨੂੰ ਬਾਅਦ ਚੋਂ ਦੱਸ ਦਿੰਦਾ। ਪਹਿਲਾਂ ਆਪਾਂ ਡਾਕੂਮੈਂਟ ਸਾਰੇ ਕਰ ਲਈਏ ਰੈਡੀ, ਵੀ ਤੁਹਾਨੂੰ ਮੈਂ ਦੱਸਦਾ ਕੀ ਕੀ ਭੇਜਣਾ, ਜਿਹੜੇ ਪਹਿਲਾਂ ਤੁਸੀਂ ਇੱਧਰੋਂ ਭੇਜਣੇ ਆ।
ਇੱਕ ਤਾਂ ਹੋ ਗਿਆ ਅਪਰੂਵਲ ਓਰੀਜਨਲ, ਜਿੱਦਾਂ ਮੈਂ ਤੁਹਾਨੂੰ ਦੱਸਿਆ, ਮੈਂ ਤੁਹਾਨੂੰ ਫਿਰ ਦੁਬਾਰਾ ਦੱਸ ਦਿੰਦਾ ਤੇ ਮੈਂ ਵੀਡੀਓ ਦੇ ਇੱਥੇ ਸਾਈਡ ਤੇ ਲਾ ਵੀ ਦਊਂਗਾ ਲਿਖ ਕੇ ਵੀ ਤੁਸੀਂ ਨੋਟ ਕਰ ਲਿਓ। ਸਭ ਤੋਂ ਪਹਿਲਾਂ ਅਪਰੂਵਲ ਹੋ ਗਈ, ਮੈਰਿਜ ਸਰਟੀਫਿਕੇਟ ਹੋ ਗਿਆ ਜਿਹੜਾ ਅਪੋਸਟਲ ਹੋ ਗਿਆ ਆਪਾਂ ਇੰਡੀਆ ਤੋਂ ਲੈ ਕੇ ਆਏ ਸੀਗੇ, ਡੈਕਲੇਰੇਸ਼ਨ ਹੋ ਗਈ ਤੇ ਬੈਂਕ ਸਟੇਟਮੈਂਟ ਹੋ ਗਈ। ਇਹ ਤੁਸੀਂ ਜਿਹੜੀਆਂ ਹਾਰਡ ਕਾਪੀਆਂ ਜਿੱਦਾਂ ਓਰੀਜਨਲ ਜਿਹੜੇ ਆ, ਸੌਰੀ ਹਾਰਡ ਕਾਪੀ ਨਹੀਂ, ਓਰੀਜਨਲ ਤੁਸੀਂ ਇਹ ਇੰਡੀਆ ਪੋਸਟ ਕਰਨੇ ਆ। ਤੇ ਬਾਕੀ ਤਾਂ ਜਿੱਦਾਂ ਤੁਸੀਂ ਉੱਥੇ ਪ੍ਰਿੰਟ ਆਊਟ ਨਿਕਲ ਜਾਂਦੇ ਆ, ਉਹ ਵੀ ਮੈਂ ਤੁਹਾਨੂੰ ਦੱਸਦਾ ਆ ਕਿਹੜੇ ਕਿਹੜੇ ਤੁਹਾਡੇ ਹੋਰ ਡਾਕੂਮੈਂਟ ਵੀ ਤੁਹਾਡੇ ਵੀ ਲੱਗਣੇ ਹੋਰ ਡਾਕੂਮੈਂਟਸ, ਉਹ ਮੈਂ ਤੁਹਾਨੂੰ ਦੱਸਦਾ ਆ। ਤੇ ਜਿਹੜੇ ਜਿਹੜੇ ਆਪਾਂ ਸੈਂਡ ਕਰਨੇ ਆ ਪਹਿਲਾਂ ਤੁਸੀਂ ਉਹ ਨੋਟ ਕਰ ਲਿਓ, ਠੀਕ ਆ। ਉਸ ਤੋਂ ਬਾਅਦ ਆਪਾਂ ਇੰਡੀਆ ਦੇ ਜਿਹੜੇ ਡਾਕੂਮੈਂਟ ਉਹ ਵੀ ਦੱਸਦਾ। ਇੰਡੀਆ ਦੇ ਵਿੱਚ ਜਿਹੜੇ ਡਾਕੂਮੈਂਟ ਚਾਹੀਦੇ ਆ ਉਹ ਹੈਗੀ ਆ ਆਪਣੀ, ਜਿਹੜੇ ਪਹਿਲਾਂ ਮੈਂ ਤੁਹਾਨੂੰ ਦੱਸ ਦਿੰਦਾ ਜਿਹੜੇ ਮੇਰੇ ਡਾਕੂਮੈਂਟਸ ਜਿੱਦਾਂ ਮੈਂ ਭੇਜੇ ਮੇਰੇ ਕਿਹੜੇ ਕਿਹੜੇ ਲੱਗਣੇ ਆ ਟੋਟਲੀ ਸਾਰੇ। ਇਹ ਚਾਰ ਤਾਂ ਹੋ ਗਏ, ਇਹਦੇ ਨਾਲ ਹੋ ਗਿਆ ਵਰਕ ਪਰਮਿਟ, ਹੋਮ ਕੰਟਰੈਕਟ, ਤੁਹਾਡੀ ਟੀ ਆਰ ਸੀ ਦੀ ਕਾਪੀ, ਤੁਹਾਡੇ ਪਾਸਪੋਰਟ ਦੀ ਕਾਪੀ ਤੇ ਬਾਕੀ ਜਿਹੜੇ ਚਾਰ approval, marriage certificate, declaration plus bank statement. ਤੇ ਇਸ ਤੋਂ ਬਾਅਦ ਜਿਹੜੇ ਤੁਹਾਡੇ ਵਾਈਫ ਦੇ ਲੱਗਣੇ ਆ ਉਹ ਲੱਗਣੀ ਆ ਜੀ ਪੀ ਸੀ ਸੀ, ਓਰੀਜਨਲ ਪਾਸਪੋਰਟ, ਚਾਰ ਫੋਟੋਜ਼ ਤੇ ਪਲੱਸ ਟਰੈਵਲ ਇੰਸ਼ੋਰੈਂਸ। ਉਹ ਵੀ ਮੈਂ ਤੁਹਾਨੂੰ ਦੱਸਦਾ ਉਹ ਕਿੱਦਾਂ ਸਾਰੀ ਬਣਦੀ ਆ, ਟਰੈਵਲ ਇੰਸ਼ੋਰੈਂਸ ਕਿੱਦਾਂ ਬਣਦੀ ਆ। ਇਹ ਡਾਕੂਮੈਂਟ ਸਾਰੇ ਪੂਰੇ ਕਰਨ ਤੋਂ ਬਾਅਦ ਹਾਂ ਇੱਕ ਗੱਲ ਹੋਰ ਵੀ, ਜਿੱਦਾਂ ਮੈਂ ਬੈਂਕ ਸਟੇਟਮੈਂਟ ਪੁਰਾਣੀ ਭੇਜ ਦਿੱਤੀ ਸੀਗੀ, ਮੈਂ ਉਹਨੂੰ ਲੇਟੈਸਟ ਚਾਹੀਦੀ ਹੁੰਦੀ ਆ ਆਪਾਂ ਨੂੰ, ਤੇ ਉੱਥੇ ਵੀ ਮੇਰੇ ਤੋਂ ਮਿਸਟੇਕ ਹੋਈ ਸੀਗੀ। ਤੇ ਜਿਹੜੀ ਤੁਹਾਡੀ ਬੈਂਕ ਸਟੇਟਮੈਂਟ ਆ ਉਹ ਵੀ ਲੇਟੈਸਟ ਚਾਹੀਦੀ ਹੁੰਦੀ ਆ ਅਪਾਇੰਟਮੈਂਟ ਤੋਂ ਦੋ ਚਾਰ ਦਿਨ ਪਹਿਲਾਂ ਦੀ, ਤੇ ਤੁਹਾਡੇ ਵਾਈਫ ਦੀ ਉੱਥੇ ਵੀ ਬੈਂਕ ਸਟੇਟਮੈਂਟ ਲੱਗਦੀ ਆ, ਉਹਨਾਂ ਦੀ ਵੀ ਲੱਗਦੀ ਆ। ਇਹ ਸਭ ਤੋਂ ਵੱਡੀ ਮਤਲਬ ਇੱਕ ਆਪਾਂ ਮਿਸਟੇਕ ਕਰ ਲੈਂਦੇ ਆ ਵੀ ਜਿੱਦਾਂ ਆਪਾਂ ਸਪਾਂਸਰ ਕਰ ਰਹੇ ਆ ਤੇ ਸਿਰਫ ਆਪਣਾ ਹੀ ਬੈਂਕ ਬੈਲੈਂਸ ਸ਼ੋਅ ਹੋਣਾ, ਨਾ ਇਦਾਂ ਨਹੀਂ ਹੈਗੀ। ਤੁਹਾਡੀ ਵਾਈਫ ਦਾ ਵੀ ਬੈਂਕ ਬੈਲੈਂਸ ਸ਼ੋਅ ਕਰਾਉਣਾ ਪੈਂਦਾ, ਉਹ ਕੋਈ ਢਾਈ ਤਿੰਨ ਲੱਖ ਦੇ ਕਰੀਬ ਹੁੰਦਾ ਆ। ਉਹ ਤੁਸੀਂ ਇੰਡੀਆ ਆਪਣੀ ਵਾਈਫ ਦੇ ਅਕਾਊਂਟ ਦੇ ਵਿੱਚ ਸ਼ੋਅ ਕਰਾਉਣਾ ਆ। ਛੇ ਮਹੀਨੇ ਦੀ ਲੇਟੈਸਟ ਬੈਂਕ ਸਟੇਟਮੈਂਟ ਚਾਹੀਦੀ ਆ ਤੇ ਜਿਹੜੀ ਬੈਂਕ ਸਟੇਟਮੈਂਟ ਜਿਹੜੀ ਵੀ ਬੈਂਕ ਦੀ ਆ ਉਹ ਤੋਂ ਤੁਸੀਂ ਅਟੈਸਟਡ ਜ਼ਰੂਰ ਕਰਾਉਣੀ ਆ, ਕਿਉਂਕਿ ਜਦੋਂ ਆਪਾਂ ਐਮਬੈਸੀ ਦੇ ਵਿੱਚ ਪੇਪਰ ਲੈ ਕੇ ਜਾਂਦੇ ਆ ਤੇ ਉਹ ਜਿਹੜਾ ਵੀ ਤੁਸੀਂ ਏਜੰਟ ਹਾਇਰ ਕੀਤਾ ਹੋਊਗਾ ਉਹ ਇਹ ਗੱਲਾਂ ਦੱਸਦਾ ਆ, ਤਾਂ ਕਿ ਮੈਂ ਤੁਹਾਨੂੰ ਪਹਿਲਾਂ ਦੱਸ ਦਵਾਂ, ਤੁਸੀਂ ਸਾਰੇ ਪੇਪਰ ਇਹ ਸਹੀ ਤਰੀਕੇ ਨਾਲ ਰੈਡੀ ਕਰ ਲਓ। ਹੁਣ ਮੇਰੀ ਅਪ ਟੂ ਡੇਟ ਜਿਹੜੀ ਬੈਂਕ ਸਟੇਟਮੈਂਟ ਸੀ ਉਹ ਵੀ ਲੱਗੀ ਸੀ ਤੇ ਮੇਰੀ ਵਾਈਫ ਦੀ ਵੀ ਲੱਗੀ ਸੀਗੀ। ਮੇਰੀ ਇੱਥੇ ਜਿੱਦਾਂ ਮੈਂ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਦੱਸਿਆ ਸੀਗਾ ਵੀ ਚਾਰ ਹਜ਼ਾਰ ਦੇ ਹਿਸਾਬ ਦੇ ਨਾਲ ਤਿੰਨ ਗੁਣਾ ਕਰ ਲਿਓ ਉਹਨੂੰ, ਬਾਰਾਂ ਹਜ਼ਾਰ ਕੁਛ ਬਣਦੇ, ਉਹ ਦੁਬਾਰਾ ਪਲੱਸ ਮੇਰੀ ਵਾਈਫ ਦੇ ਢਾਈ ਤੋਂ ਤਿੰਨ ਲੱਖ ਅਕਾਊਂਟ ਦੇ ਵਿੱਚ ਮੈਂ ਸ਼ੋਅ ਕਰਾਏ ਸੀਗੇ, ਉਹਦੇ ਦੀ ਉਹਨਾਂ ਦੀ ਵੀ ਲੱਗੀ ਸੀ ਬੈਂਕ ਸਟੇਟਮੈਂਟ। ਓਕੇ, ਤੇ ਤੁਸੀਂ ਸਾਰਾ ਇਹ ਪੇਪਰ ਜੋ ਵੀ ਆ ਰੈਡੀ ਕਰ ਲੈਣੇ ਆ ਆਪਣੇ ਸਾਰੇ, ਤਾਂ ਕਿ ਤੁਹਾਨੂੰ ਕੋਈ ਪ੍ਰੋਬਲਮ ਨਾ ਆਵੇ। ਤੇ ਜਿਹੜੀ ਹੋਰ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਆ ਵੀ ਐਮਬੈਸੀ ਦੇ ਵਿੱਚ ਬਹੁਤ ਸਾਰਾ ਮਤਲਬ ਕਹਿ ਲਓ ਵੀ ਉੱਥੇ ਲੋਕੀ ਹੁੰਦੇ ਆ ਵੀ ਬਹੁਤ ਸਲਾਹ ਦੇਣ ਵਾਲੇ ਵੀ ਹੁੰਦੇ ਜਿੱਦਾਂ ਵੀ, ਠੀਕ ਆ, ਵੀ ਤੁਸੀਂ ਆਪਣਾ ਏਜੰਟ ਜ਼ਰੂਰ ਕਰਿਓ। ਆਪਾਂ ਕਰ ਤਾਂ ਆਪ ਵੀ ਇਹ ਸਾਰਾ ਕੰਮ ਸਕਦੇ ਆ ਵੀ ਜਿੱਦਾਂ ਆਪਾਂ ਇੱਥੇ ਅਪਾਇੰਟਮੈਂਟ ਲਈ ਆ ਆਪਾਂ ਉੱਥੇ ਵੀ ਲੈ ਸਕਦੇ ਆ, ਤੇ ਪਰ ਉੱਥੇ ਨਾਲ ਜਿੱਦਾਂ ਟਰੈਵਲ ਇੰਸ਼ੋਰੈਂਸ ਲੱਗਦੀ ਆ, ਹੋਰ ਵੀ ਪੀਸੀਸੀ ਵੀ ਅਪੋਸਟਲ ਕਰਾਉਣੀ ਪੈਂਦੀ ਆ, ਜਿਹੜੀ ਪੁਲਿਸ ਕਲੀਅਰੈਂਸ ਸਰਟੀਫਿਕੇਟ ਆ, ਜਿਹਨੂੰ ਆਪਾਂ ਪੀਸੀਸੀ ਕਹਿ ਦਿੰਦੇ, ਉਹ ਵੀ ਅਪੋਸਟਲ ਕਰਾਉਣੀ ਪੈਂਦੀ ਆ। ਉਹ ਜਿੱਦਾਂ ਮੈਂ ਕਰਾਈ ਸੀ, ਮੈਂ ਤੁਹਾਨੂੰ ਆਪਣਾ ਦੱਸ ਦਿੰਦਾ ਵੀ ਜਿਹੜਾ ਮੈਂ ਏਜੰਟ ਹਾਇਰ ਕੀਤਾ ਸੀਗਾ, ਉਹਨੇ ਮੇਰੇ ਤੋਂ ਜਿੰਨੀ ਵੀ ਫੀਸ ਉਹਨੇ ਮੈਨੂੰ ਕਹੀ ਸੀਗੀ, ਉਹਨੂੰ ਮੈਂ ਉਹ ਦੇ ਕੇ ਉਹਦੇ ਵਿੱਚ ਹੀ ਉਹਨੇ ਮੈਨੂੰ ਅੰਬੈਸੀ ਦੀ ਅਪਾਇੰਟਮੈਂਟ ਲੈ ਕੇ ਦਿੱਤੀ ਸੀ, ਉਹਦੇ ਵਿੱਚ ਹੀ ਉਹਨਾਂ ਨੇ ਟਰੈਵਲ ਇੰਸ਼ੋਰੈਂਸ ਕਰਾਈ ਸੀ, ਉਹਦੇ ਵਿੱਚ ਹੀ ਉਹਨਾਂ ਨੇ ਮੈਨੂੰ ਪੀਸੀਸੀ ਜਿਹੜੀ ਆ ਅਪੋਸਟਲ ਕਰਾ ਕੇ ਦਿੱਤੀ ਸੀ। ਪੀਸੀਸੀ ਮੈਂ ਉਹਨਾਂ ਨੂੰ ਹਫਤਾ ਦਸ ਦਿਨ ਪਹਿਲਾਂ ਪੋਸਟ ਕਰ ਦਿੱਤੀ ਸੀਗੀ। ਜਿੱਦਾਂ ਮੈਂ ਜਲੰਧਰ ਤੋਂ ਆ, ਪੰਜਾਬ ਤੋਂ, ਤੇ ਮੈਂ ਉਹਨਾਂ ਨੂੰ ਬਾਏ ਪੋਸਟ ਕਰ ਦਿੱਤੀ ਸੀ ਉਹਨਾਂ ਦੇ ਆਫਿਸ ਦਸ ਕੁ ਦਿਨ ਪਹਿਲਾਂ, ਉਹਨਾਂ ਨੇ ਉਹ ਆਪੇ ਅਪੋਸਟਲ ਕਰਾ ਲਈ ਸੀਗੀ। ਉਹਨਾਂ ਨਾਲ ਮੇਰੀ ਇਹ ਸਾਰੀ ਗੱਲ ਹੋਈ ਸੀਗੀ ਤੇ ਇਹ ਸਾਰਾ ਕਰਾ ਲਿਆ ਸੀਗਾ ਉਹਨਾਂ ਨੇ। ਤੇ ਬਾਕੀ ਫਿਰ ਜਿੱਦਾਂ ਉਹਨਾਂ ਨੇ ਜੋ ਵੀ ਉਹਨਾਂ ਦੇ ਡਾਕੂਮੈਂਟ ਉਹਨੇ ਅਪਲੋਡ ਕਰਨੇ ਆ, ਉਹ ਸਾਰਾ ਏਜੰਟ ਦਾ ਹੀ ਕੰਮ ਆ। ਕਰਨ ਨੂੰ ਤਾਂ ਤੁਸੀਂ ਆਪ ਵੀ ਕਰ ਸਕਦੇ ਆ, ਪਰ ਇੰਨਾ ਟਾਈਮ ਨਹੀਂ ਹੁੰਦਾ ਤੇ ਬਾਕੀ ਬੰਦਾ ਉੱਥੇ ਆਪ ਨਹੀਂ ਹੁੰਦਾ ਤੇ ਸਾਰਾ ਮਤਲਬ ਕਰ ਲਓ ਵੀ ਕਹਿ ਲਓ ਵੀ ਵਾਈਫ ਦੇ ਨਹੀਂ ਵੀ ਉਹਨਾਂ ਨੂੰ ਨੌਲੇਜ ਹੁੰਦੀ ਕਿੱਦਾਂ ਕਰਨਾ ਕਿੱਦਾਂ ਨਹੀਂ, ਤੇ ਤਾਂ ਮੈਂ ਏਜੰਟ ਹਾਇਰ ਕਰ ਲਿਆ ਸੀਗਾ। ਜੇ ਹੋ ਸਕਦਾ ਤੁਸੀਂ ਵੀ ਕਰ ਲਓ ਤੇ ਉਹ ਸਾਰਾ ਕੰਮ ਉਹ ਕਰਾ ਦਿੰਦੇ, ਜਿੱਦਾਂ ਟਰੈਵਲ ਇੰਸ਼ੋਰੈਂਸ ਕਰਾਉਣੀ ਆ, ਪੀਸੀਸੀ ਪੋਸਟਲ ਕਰਾਉਣੀ ਆ, ਕਿੱਦਾਂ ਅਪਲੋਡ ਕਰਨੇ ਆ, ਕਿੱਦਾਂ ਡੇਟ ਸਿਲੈਕਟ ਕਰਨੀ ਆ, ਇਹ ਸਾਰਾ ਕੰਮ ਜਿਹੜਾ ਏਜੰਟ ਕਰ ਦਿੰਦਾ ਆ। ਜੇ ਤਾਂ ਕਿਸੇ ਨੂੰ ਏਜੰਟ ਦਾ ਨੰਬਰ ਚਾਹੀਦਾ ਆ, ਤੁਸੀਂ ਉਹ ਵੀ ਮੈਨੂੰ ਕਮੈਂਟ ਕਰ ਦਿਓ, ਮੈਂ ਤੁਹਾਨੂੰ ਉਹਨਾਂ ਦਾ ਕੰਟੈਕਟ ਨੰਬਰ ਦੇ ਦੂੰਗਾ, ਤੁਸੀਂ ਸਿੱਧੀ ਉਹਨਾਂ ਨਾਲ ਗੱਲ ਕਰ ਲਿਓ। ਬਹੁਤ ਵਧੀਆ ਬੰਦਾ ਸੀ, ਉਹਨੇ ਮੈਨੂੰ ਸਾਰਾ ਕੁਝ ਸਹੀ ਗਾਈਡ ਕੀਤਾ, ਸਹੀ ਮੈਨੂੰ ਅੰਬੈਸੀ ਦੇ ਵਿੱਚ ਅਪੁਆਇੰਟਮੈਂਟ ਲੈ ਕੇ ਦਿੱਤੀ, ਮੇਰੀ ਵਾਈਫ ਦੇ ਨਾਲ ਆਪ ਗਿਆ ਉੱਥੇ, ਇੰਟਰਵਿਊ ਵਗੈਰਾ ਸਾਰੀ ਜੋ ਵੀ ਹੋਇਆ ਉਹ ਮੈਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ ਜ਼ਰੂਰ ਦੱਸੂੰਗਾ ਵੀ ਅੰਬੈਸੀ ਦੇ ਵਿੱਚ ਸਾਨੂੰ ਕੀ ਕੀ ਕੁਐਸਚਨ ਪੁੱਟ ਕੀਤੇ ਉਹਨੇ, ਕੀ ਕੀ ਡਾਕੂਮੈਂਟ ਚੈੱਕ ਕੀਤੇ, ਉਹ ਮੈਂ ਤੁਹਾਨੂੰ ਸਾਰਾ ਇੱਕ ਅਲੱਗ ਵੀਡੀਓ ਦੇ ਵਿੱਚ ਦੱਸੂੰਗਾ। ਸੋ ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਊਗੀ ਤੇ ਵੱਧ ਤੋਂ ਵੱਧ ਇਹਨੂੰ ਵੀ ਲਾਈਕ ਕਰਿਓ। ਜਿੱਦਾਂ ਤੁਸੀਂ ਮੇਰੀ ਪਿਛਲੀ ਵੀਡੀਓ ਨੂੰ ਬਹੁਤ ਸਾਰਾ ਪਿਆਰ ਦੇ ਰਹੇ ਹੋ, ਇਸ ਵੀਡੀਓ ਨੂੰ ਵੀ ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਮੈਂ ਤੁਹਾਡੇ ਲਈ ਇਦਾਂ ਦੀਆਂ ਹੋਰ ਇਨਫੋਰਮੇਟਿਵ ਵੀਡੀਓਜ਼ ਲੈ ਕੇ ਆਉਂਦਾ ਰਵਾਂ, ਜਿਹਦੇ ਨਾਲ ਤੁਹਾਡੀ ਨੌਲੇਜ ਵਧੇ, ਤੁਹਾਨੂੰ ਕੁਛ ਤੁਹਾਡੇ ਪੈਸੇ ਬਚ ਸਕਣ। ਕਿਉਂਕਿ ਬਹੁਤ ਸਾਰੇ ਲੋਕੀ ਆ ਵੀ ਕਹਿ ਦਿੰਦੇ ਆ ਵੀ ਇੰਨੇ ਪੈਸੇ ਲੱਗਦੇ ਆ, ਇੰਨੇ ਲੱਗਦੇ ਆ। ਨਹੀਂ, ਇਦਾਂ ਨਹੀਂ ਹੈਗਾ ਵੀ ਤੁਸੀਂ ਤੁਹਾਨੂੰ ਮੈਂ ਸਹੀ ਗਾਈਡ ਕੀਤਾ ਹੈ, ਤੁਸੀਂ ਇਸ ਹਿਸਾਬ ਦੇ ਨਾਲ ਚੱਲੋਗੇ ਤੇ ਤੁਹਾਡਾ ਥੋੜਾ ਫਾਇਦਾ ਵੀ ਹੋ ਸਕਦਾ ਆ। ਤੇ ਜੇ ਤੁਸੀਂ ਤੁਹਾਨੂੰ ਏਜੰਟ ਤੁਹਾਡੇ ਕੋਲ ਉੱਥੇ ਹੈ ਨਹੀਂਗਾ ਤੇ ਤੁਸੀਂ ਮੈਨੂੰ ਦੱਸ ਦਿਓ, ਕਮੈਂਟ ਕਰ ਦਿਓ, ਮੈਂ ਤੁਹਾਨੂੰ ਉਹਨਾਂ ਦਾ ਕੰਟੈਕਟ ਨੰਬਰ ਦੇ ਦੂੰਗਾ, ਤੁਸੀਂ ਡਾਇਰੈਕਟ ਉਹਨਾਂ ਨਾਲ ਗੱਲ ਕਰ ਲਿਓ। ਵਧੀਆ ਬੰਦਾ ਆ, ਟਰਸਟੇਬਲ ਬੰਦਾ ਆ। ਜੇ ਤੁਹਾਨੂੰ ਕਿਸੇ ਹੋਰ ਚੀਜ਼ ਦੇ ਬਾਰੇ ਵੀ ਨੌਲੇਜ ਚਾਹੀਦੀ ਹੋਵੇ, ਤੁਸੀਂ ਮੈਨੂੰ ਡਾਇਰੈਕਟ ਮੈਸੇਜ ਕਰ ਲਿਓ, ਮੈਂ ਤੁਹਾਨੂੰ ਉਹਦਾ ਜਵਾਬ ਦੂ ਜ਼ਰੂਰ ਦਊਂਗਾ। ਮੈਂ ਜਿੱਦਾਂ ਪਿਛਲੀ ਵੀਡੀਓ ਬਣਾਈ ਸੀਗੀ, ਉਹਦੇ ਵਿੱਚ ਇੱਕ ਦੋ ਮੁੰਡਿਆਂ ਦੇ ਮੈਨੂੰ ਫੋਨ ਆਏ ਆ ਵੀ ਭਾਜੀ ਸਾਨੂੰ ਇੱਥੇ ਡਾਊਟ ਆ, ਤੁਸੀਂ ਸਾਨੂੰ ਇੱਥੇ ਕਲੀਅਰ ਕਰ ਦਿਓ। ਮੈਂ ਉਹਨਾਂ ਨੂੰ ਫੋਨ ਤੇ ਸਾਰਾ ਸਮਝਾਇਆ ਆ ਵੀ ਮੈਂ ਇੱਦਾਂ ਹੈਲਪ ਜ਼ਰੂਰ ਕਰੂੰਗਾ। ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਵੀ ਕੋਈ ਵੀ ਪ੍ਰੋਬਲਮ ਹੋਵੇ ਤਾਂ ਤੁਸੀਂ ਮੈਨੂੰ ਡਾਇਰੈਕਟ ਮੈਸੇਜ ਕਰ ਲਿਓ, ਮੈਂ ਤੁਹਾਡੀ ਜ਼ਰੂਰ ਹੈਲਪ ਕਰੂੰਗਾ। Okay, thank you so much. ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ।